ਯੂਨਾਈਟਿਡ ਸਿੱਖ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਜਿਹੜੇ بزਨੈਸਿਸ ਐਸੇ ਕਿਨ ਬਿਜ਼ਨਸ ਉਹਨਾਂ ਦਾ ਨੈਟਵਰਕ ਬਣਾਉਣ ਦੀ ਔਰ ਇਹਦੇ ਨਾਲ ਬੜੀ ਵੈਲਿਊ ਐਡੀਸ਼ਨ ਹੋਏਗੀ ਬੜੇ ਇੱਥੇ ਇਹਨਾਂ ਨੇ ਐਕਸਪਰਟ ਬੁਲਾਏ ਦੇਖੋ ਲੁਧਿਆਣਾ ਐਂਟਰਪ੍ਰੀਨਰ ਦਾ ਸ਼ਹਿਰ ਹੈ ਸੋ ਇੱਥੇ ਬੱਚਾ ਜਮਦਾ ਸਕੂਲ ਜਾਂਦਾ ਨਾ ਟੀਚਰ ਪੁੱਛਦੀ ਕੀ ਕਰਨਾ ਹੈ ਉਹ ਕਹਿੰਦਾ ਮੈਂ ਤਾਂ ਬਿਜ਼ਨਸ ਕਰਾਂਗਾ ਜੀ ਸੋ ਇਹ ਐਂਟਰਪ੍ਰੀਨਰ ਦਾ ਸ਼ਹਿਰ ਹੈ ਔਰ ਸਾਨੂੰ ਆਪਣੇ ਬੱਚਿਆਂ ਨੂੰ ਔਰ ਆਪਣੀ ਨਵੀਂ ਜਨਰੇਸ਼ਨ ਨੂੰ ਸੇਧ ਦੇਣੀ ਚਾਹੀਦੀ ਹੈ ਬਿਓ ਬਿਜ਼ਨਸ ਕਿਵੇਂ ਗਰੋ ਕਰ ਸਕਦਾ ਹੂੰ ਸਰ ਵੱਡੀ ਗਿੰਦੀ ਵਿੱਚ ਨੌਜਵਾਨ ਵੀ ਅੱਜ ਪਹੁੰਚੇ ਨੇ ਇਹਨਾਂ ਨੇ ਵਕਫਾ ਕਰ ਰਹੇ ਨੇ ਆਪਣੇ ਬਿਜ਼ਨਸ ਨੂੰ ਲੱਗਦਾ ਕਿਸ ਤਰ੍ਹਾਂ ਦੇ ਉਹਨਾਂ ਨੂੰ ਜਿਹੜੇ ਆਈਡੀਆ ਤੁਹਾਡੇ ਬਣਾ ਦੇਖੋ ਮੈਂ ਇੱਕ ਨੈਟਵਰਕਿੰਗ ਹੈ ਮੈਂ ਇੱਕ ਇਹਨਾਂ ਨੂੰ ਆਈਡੀਆ ਦਿੱਤਾ ਵੀ ਜੇ ਇੱਕ ਬੰਦਾ ਦੂਸਰੇ ਨੂੰ ਇੱਕ ਨਵਾਂ ਲਿਆ ਕੇ ਦੇਵੇ ਤਾਂ ਸਾਰਿਆਂ ਦਾ ਬਿਜ਼ਨਸ ਡਬਲ ਹੋ ਜਾਏਗਾ ਸੋ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਯੂਥ ਗਰੋ ਕਰੇ ਲੁਧਿਆਣਾ ਗਰੋ ਕਰੇ ਪੰਜਾਬ ਗਰੋ ਜਿਵੇਂ ਲੋਕ ਬਾਹਰ ਜਾ ਰਹੇ ਨੇ ਵੀ ਇਸ ਇਸ ਦਾ ਵੀ ਇਸ ਤੁਹਾਡੀ ਜੀਓ ਬਹੁਤ ਖਿਆਲ ਰੱਖਦੇ ਵੀ ਬਾਹਰ ਜਾ ਕੇ ਕੰਮ ਕਰ ਲੈਣਗੇ ਅਸੀਂ ਯੂਥ ਨੂੰ ਇਹ ਕਹਿੰਨੇ ਆ ਵੀ ਕਿਸੇ ਮਲਟੀਨੈਸ਼ਨਲ ਕੋਲ ਕੰਮ ਕਰਨ ਦੀ ਬਜਾਏ ਆਪਣੀ ਮਲਟੀਨੈਸ਼ਨਲ ਕ੍ਰੀਏਟ ਕਰੋ ਇਹ ਮੈਸੇਜ ਦਿੰਨੇ ਆ ਵੀ ਕਿਸੇ ਕੋਲ ਨੌਕਰੀ ਕਰਨ ਦੀ ਬਜਾਏ ਆਪਣਾ ਬਿਜ਼ਨਸ ਕਰੋ ਕਿੰਨਾ ਕਾ ਯੂਥ ਜਿਹੜਾ ਅੱਜ ਤੇ ਪਹੁੰਚਿਆ ਅੱਜ ਤੇ 100 ਦੇ ਕਰੀਬ ਸਟੂਡੈਂਟ ਸੀ ਸੋ ਯੂਥ ਸੀ ਮੀਨ ਉਹਦੇ ਚ ਡਿਫਰੈਂਟ ਫੀਲਡ ਤੋਂ ਆਏ ਕੋਈ ਸਟਾਰਟਅਪ ਹੈ ਕੋਈ ਆਈਟੀ ਇੰਡਸਟਰੀ ਤੋਂ ਹੈ ਕੋਈ ਮੈਨੂਫੈਕਚਰਿੰਗ ਤੋਂ ਹੈ ਕੋਈ ਗਾਰਮੈਂਟਸ ਤੋਂ ਹੈ ਕੋਈ ਫਰਨੀਚਰ ਤੋਂ ਹੈ ਸੋ ਇਹ ਮੈਨੂੰ ਬੜਾ ਅੱਛਾ ਲੱਗਿਆ ਇੱਥੇ ਆ ਕੇ ਕਿ ਡਿਫਰੈਂਟ ਫੀਲਡ ਦੇ ਸਾਰੇ ਯੂਥ ਇੱਥੇ ਆਏ ਆ ਔਰ ਇਹਦੇ ਨਾਲ ਮੈਂ ਸਮਝਦਾ ਵੀ ਤੇ ਸਾਰਿਆਂ ਦੀ ਗਰੋਥ ਹੋਏਗੀ ਔਰ ਮੈਂ ਕਾਮਨਾ ਕਰਦਾ ਵੀ ਸਭ ਦੀ ਤਰੱਕੀ ਵਧੇ ਮੈਂ ਨੰਬਰ ਸੇਵ ਕੀਤਾ ਮੈਂ ਕਿਹਾ ਮੈਨੂੰ ਵਟਸਐਪ ਕਰ ਲੈਣਾ ਸੋ ਕੋਈ ਜੇ ਮੈਂ ਕਿਸੇ ਦੇ ਵਿੱਚ ਕੋਈ ਵੈਲਿਊ ਐਡ ਕਰ ਸਕਦਾ ਤਾਂ ਆਈ ਵਿਲ ਬੀ ਗਲੈਡ ਪ੍ਰੋਗਰਾਮ ਕੀਤਾ ਗਿਆ ਜਿਸ ਦੇ ਵਿੱਚ ਜਿਹੜੇ ਉਹਦੇ ਬਹੁਤ ਮਿਹਨਤ ਮੈਂ ਵੀ ਬਹਾਈ ਨੇ ਤੇ ਨੌਜਵਾਨਾਂ ਨੇ ਵੀ ਸਾਰੇ ਆ ਕੀ ਪ੍ਰੋਗਰਾਮ ਕੀਤਾ ਦੇਖੋ ਸੜੀ ਯੂਨਾਈਟਿਡ ਸਿਕਚੜੀ ਜਥੇਬੰਦੀ ਹੈ ਇਹ ਐਨਜੀਓ ਹੈ ਅ ਅੱਜ ਦੇ ਨਹੀਂ ਪਿਛਲੇ ਲਗਭਗ 5 6 7 ਸਾਲ ਤੋਂ ਲੁਧਿਆਣੇ ਦੇ ਵਿੱਚ ਵਰਕ ਕਰ ਰਹੀ ਹੈ ਪਿਛੇ ਹੜ੍ਹਾਂ ਦਾ ਪਿਛਲੇ ਸਾਲ ਬੜਾ ਪ੍ਰਕੋਪ ਸੀ ਉਹਦੇ ਹੜ੍ਹਾਂ ਦੇ ਦੌਰਾਨ ਯੂਨਾਈਟਿਡ ਸਿਕ ਨੇ ਐਨਜੀਓ ਦੇ ਨਾਤੇ ਆਪਣੇ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਾਹਤ ਪਹੁੰਚਾਈ ਰਾਸ਼ਨ ਬਚਾਇਆ ਖਾਦ ਪਹੁੰਚਾਈ इवन ਦੈਨ ਉਹਨਾਂ ਨੂੰ ਪੀਜ ਵੀ ਪ੍ਰੋਵਾਈਡ ਕੀਤੇ ਤਾਂ ਕਿ ਆਪਣੀ ਅਗਲੀ ਫਸਲ ਤਿਆਰ ਕਰ ਸਕਣ ਸਾਡਾ ਇੱਕ ਪ੍ਰੋਜੈਕਟ ਲੁਧਿਆਣੇ ਚੱਲ ਰਿਹਾ ਪਰ ਪੰਜਾਬ ਵਿੱਚ ਚੱਲਿਆ ਜਿਹੜਾ ਕੀਰਤੀ ਸਬਜੈਕਟ ਹੈ ਇਹ ਕੀਰਤੀ ਪ੍ਰੋਜੈਕਟ ਦੀ ਇੱਕ ਤਰ੍ਹਾਂ ਦੀ ਐਕਸਟੈਂਸ਼ਨ ਜਿਹੜਾ business ਦਾ ਸ਼ੁਰੂ ਕੀਤਾ ਕਿਰਤੀ ਪ੍ਰੋਜੈਕਟ ਦੇ ਵਿੱਚ ਅਸੀਂ ਲੋੜਵੰਦ ਵੀਰਾਂ ਨੂੰ ਥੋੜੇ ਜਿਹੇ ਪੈਸੇ ਦੇ ਕੇ ਹੈਲਪ ਕਰਦੇ ਹਾਂ ਉਦਾਹਰਨ ਦੇ ਤੌਰ ਤੇ ਅਸੀਂ ਈ ਰਿਕਸ਼ਾ ਉਹਨਾਂ ਨੂੰ ਲੈ ਕੇ ਦਿੰਦੇ ਹਾਂ ਈ ਰਿਕਸ਼ਾ ਦੀ ਜਿਹੜੀ ਮਾਉਂਟ ਹੁੰਦੀ ਹੈ ਮਾਰਜਨ ਬਣੀ ਜਿਹੜੀ ਬੈਂਕ ਲੈਂਦਾ ਉਹ ਅਸੀਂ ਪੇ ਕਰਦੇ ਹਾਂ ਬਾਕੀ ਕਿਸ਼ਤਾਂ ਆਪਣੇ ਲਗਾਉਂਦਾ ਆਪੇ ਦਿੰਦਾ ਕਮਾ ਕੇ ਇਸ ਤੋਂ ਇਲਾਵਾ ਅਸੀਂ ਬਹੁਤ ਸਾਰੇ ਲੋਕਾਂ ਨੂੰ ਦੁਕਾਨਾਂ ਖੁਲਾਕ ਦਿੱਤੀਆਂ ਕਿਸੇ ਨੂੰ ਕੋਈ ਮਸ਼ੀਨ ਲਗਾ ਕੇ ਦਿੱਤੀ ਕਿਸੇ ਨੂੰ ਸਲਾਈ ਸੈਂਟਰ ਖੁਲਾਕ ਦਿੱਤੇ ਨੇ ਤਾਂ ਇਹੋ ਜੇ ਸਾਡੇ ਇਹ ਪ੍ਰੋਗਰਾਮ ਆਲਰੇਡੀ ਚੱਲੀ ਰਹੀ ਸੀ ਜਿਹੜਾ ਲੈ 6th for business ਹੈ ਇਹ ਸਾਡੀ ਇੱਕ ਹੋਰ ਐਕਸਟੈਂਸ਼ਨ ਹੈ ਅਸੀਂ ਚੰਨਿਆਬੀ ਜਿਹੜੇ ਲੋਕ ਨੇ ਉਹ ਆਪਣਾ ਕਾਰੋਬਾਰ ਹਰ ਵਿਦਾਨ ਇਕੱਠੇ ਹੋਣ ਇੱਕ ਪਲੇਟਫਾਰਮ ਤੇ ਆਣ ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਬਿਜ਼ਨਸ ਨੂੰ ਸ਼ੇਅਰ ਕਰਨੇ ਇੱਕ ਦੂਜੇ ਨਾਲ ਅੱਜ ਅਸੀਂ ਇੱਕ ਅਨਾਊਂਸਮੈਂਟ ਵੀ ਕਰਨ ਜਾ ਰਹੇ ਆਂ ਵੀ ਕਮ ਸੇ ਕਮ ਜਿੰਨੇ ਵੀ ਪਾਰਟਿਸਪੇਟ ਜਿੰਨਾ ਲੋਕ ਨੇ ਅਜ ਕੀਤਾ ਉਹ ਕਟੇ-ਕਟੇ ਹਰ ਇੱਕ ਬੰਦੇ ਤੋਂ ਜਿਹੜਾ ਇਸ ਗਰੁੱਪ ਦਾ ਮੈਂਬਰ ਹੈ 6000 ਮਨਥਲੀ ਪਰਚੇਸ ਕਰਨ ਤਾਂ ਜੇ 6000 ਅੱਜ 115 ਬੰਦੇ ਸਾਰ ਕੋ ਰਜਿਸਟਰ ਹੋਏ ਸੀ 6000 ਰੁਪਏ ਅਗਰ ਇੱਕ ਬੰਦਾ ਇਸ ਗਰੁੱਪ ਚੋਂ ਪਰਚੇਜ਼ ਕਰਦਾ ਤਾਂ ਜੇ 115 ਬੰਦੇ ਅਗਰ ਪਰਚੇਜ਼ ਕਰਦੇ ਦੇਖ ਲਓ ਜਰੂਰ ਕਿੱਥੇ ਜਾਂਦੀ ਹੈ ਉਹ ਸਾਰਾ ਪੈਸਾ ਮਾਰਕੀਟ 'ਚ ਆਣਾ ਹੈ ਮਾਰਕੀਟ ਦੇ ਵਿੱਚ ਹੀ ਪੈਸਾ ਆਏਗਾ ਫਿਰ ਗਰੋ ਹੋਏਗਾ ਉਸ ਤੋਂ ਬਾਅਦ ਦੁਬਾਰਾ ਹੈ ਨਾ ਤਾਂ ਸਾਡੀ ਕੋਸ਼ਿਸ਼ ਵੀ ਇਹੋ ਜਿਹੇ ਪਲੇਟਫਾਰਮ ਤੇ ਕੰਜ਼ਰਵ ਕੀਤਾ ਜਾਵੇ ਜਿਹੜਾ ਪੰਜਾਬ ਬਹੁਤ ਆਰਥਿਕ ਤੌਰ ਤੇ ਪਿਛੜ ਗਿਆ ਉਹਨੂੰ ਦੁਬਾਰਾ ਲੀਹਾਂ ਤੇ ਲਿਆਣ ਦੀ ਸਾਡੀ ਨਿਮਾਣੀ ਚ ਕੋਸ਼ਿਸ਼ ਹੈ ਸਾਡੇ ਕੋਲ ਅਸੀਂ ਕੋਈ ਸਰਕਾਰ ਨਹੀਂ ਹੈਗੇ ਸਾਡੇ ਕੋਲ ਬਹੁਤ ਜ਼ਿਆਦਾ ਕੋਈ ਸੋਰਸਸ ਨਹੀਂ ਹੈਗੇ ਅਸੀਂ ਇਹ ਸਮਾਗਮ ਗੁਦਾਰਾ ਸਾਹਿਬ 'ਚ ਇਸ ਕਰਕੇ ਕਰ ਰਹੇ ਆ ਕਿ ਕੋਈ ਫਿਰ ਕੋਈ ਪੈਸਾ ਨਹੀਂ ਲੈ ਰਹੇ ਇਹ ਬਿਲਕੁਲ ਫ੍ਰੀ ਹੈ ਫ੍ਰੀ ਆਫ ਕਾਸਟ ਹੈ ਗੁਰਦਾਰ ਸਾਹਿਬ ਵਾਲੇ ਲੰਗਰ ਦੇ ਨੇ ਹਾਂ ਮੈਂ ਧੰਨਵਾਦ ਕਰਾਂਗਾ ਗੁਰਦਾਰਾ ਸ੍ਰੀ ਗੁਰੂ ਸਿੰਘ ਸਾਹਿਬ ਨਗਰ ਦਾ ਜਿਨ੍ਹਾਂ ਨੇ ਸਾਨੂੰ ਹਾਲ ਮੋਈਆ ਕੀਤਾ ਔਰ ਲੰਗਰ ਵੀ ਦੇਰੇ ਨੇ ਉਸ ਤੋਂ ਬਾਅਦ ਔਰ ਪਾਣੀ ਵੀ ਦੀਣਾ ਸੇਵਾ ਕੀਤੀ ਹੈ ਸਾਡਾ ਮਨੋਰਥ ਕਿਸੇ ਕੋਲੋਂ ਪੈਸੇ ਲੈਣਾ ਨਹੀਂ ਹੈ ਬਲਕਿ ਉਹਦਾ ਬੈਨੀਫਿਟ ਦੇਣਾ ਹੈ ਬਗੈਰ ਪੈਸੇ ਤੋਂ ਤਾਂ ਉਹ ਜਿੰਨਾ ਤੁਸੀਂ ਚੇਨ ਬਣਾ ਰਹੇ ਹੋ ਇੱਕ ਦੂਸਰੇ ਦੀ ਜਦੋਂ ਬਹਿਤ ਕੰਨਗੇ ਤਾਂ ਇਹ ਚੇਨ ਦੇ ਵਿੱਚ ਜੁੜ ਕੇ ਲੋਕ ਜਿਹੜਾ ਵਾ ਜਿੱਥੇ ਬਿਜ਼ਨਸ ਫਲੋ ਹੋਗਾ ਉਹ ਵੀ ਇਨਸਾਨੀ हां बिल्कुल असी एही आज मैसेज देवांगे जदों प्रोग्राम खत्म होंदे ਨੇੜੇ ਆਏਗਾ ਵੀ ਕਮਸੇ ਜਿਹੜੀ ਸਾਡੀ ਇੱਕ ਪਰੰਪਰਾ ਹੈਗੀ ਦਸਵੰਦ ਕੱਢਣ ਦੀ ਤੁਸੀਂ ਬਿジネス ਗਰੋ ਕਰੋ ਆਪਣੀ ਪਰੰਪਰਾ ਨੂੰ ਜਵਰਾਜ ਰੀ ਜੀਵਤ ਕਰੋ ਤੇ ਦਸਵੰਦ ਜਰੂਰ ਕੱਢੋ ਤਾਂ ਕਿ ਕਿਸੇ ਹੋਰ ਲੋੜਵਾਂ ਦੇ ਕੰਮ ਆ ਸਕੇ ਉਹ ਦਸੰਦ ਜਿਹੜੀ ਮਾਉਂਟ ਹੋਏਗੀ ਕਿਸੇ ਹੋਰ ਦੇ ਕੰਮ ਆ ਸਕੇ ਤਾਂ ਕਿ ਉਹ ਵੀ ਗਰੋ ਕਰੇ ਤੇ ਅਸੀਂ ਭਾਈਚਾਰੇ ਨੂੰ ਸਾਰਿਆਂ ਨੂੰ ਇੱਕ ਸੱਦਾ ਦਿੰਦੇ ਆ ਇਸ ਫਿਰੇ ਨਾਲ ਜੁੜੋ ਤੇ ਆਪਾਂ ਉਹ ਸਾਰੇ ਰਲ ਮਿਲ ਕੇ ਲੁਧਿਆਣੇ ਦੀ ਪੰਜਾਬ ਦੀ ਦੇਸ਼ ਦੀ ਤਰੱਕੀ ਦੇ ਵਿੱਚ ਜਿੰਨਾ ਕ ਯੋਗਦਾਨ ਪਾ ਸਕਦੇ ਆ ਉਹ ਪਾਈਏ ਦੇ ਵਿੱਚ ਕੰਟੀ ਵੀ ਯੂਨਾਈਟਿਡ ਕਿਉਂ ਇਹ ਯੂਨਾਈਟਿਡ ਸਿੱਖ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਜਿਹੜੇ ਬਿਜ਼ਨੈਸ ਇਸ ਸਿਕਨ ਬਿਜ਼ਨਸ ਉਹਨਾਂ ਦਾ ਨੈਟਵਰਕ ਬਣਾਉਣ ਦੀ ਔਰ ਇਹਦੇ ਨਾਲ ਬੜੀ ਵੈਲਿਊ ਐਡੀਸ਼ਨ ਹੋਏਗੀ ਬੜੇ ਇੱਥੇ ਇਹਨਾਂ ਨੇ ਐਕਸਪਰਟ ਬੁਲਾਏ ਦੇਖੋ ਲੁਧਿਆਣਾ ਐਂਟਰਪ੍ਰੈਨਿਅਰ ਦਾ ਸ਼ਹਿਰ ਹੈ ਸੋ ਇੱਥੇ ਬੱਚਾ ਜਮਦਾ ਸਕੂਲ ਜਾਂਦਾ ਨਾ ਟੀਚਰ ਪੁੱਛਦੀ ਕੀ ਕਰਨਾ ਹੈ ਉਹ ਕਹਿੰਦਾ ਮੈਂ ਤਾਂ ਬਿਜ਼ਨਸ ਕਰਾਂਗਾ ਜੀ ਸੋ ਇਹ ਐਂਟਰਪ੍ਰੈਨਿਅਰ ਦਾ ਸ਼ਹਿਰ ਹੈ ਔਰ ਸਾਨੂੰ ਆਪਣੇ ਬੱਚਿਆਂ ਨੂੰ ਔਰ ਆਪਣੀ ਨਵੀਂ ਜਨਰੇਸ਼ਨ ਨੂੰ ਸੇਧ ਦੇਣੀ ਚਾਹੀਦੀ ਹੈ ਵੀ ਉਹ ਬਿਜ਼ਨਸ ਕਿਵੇਂ ਗਰੋ ਕਰ ਸਕਦਾ ਚਲ ਵੱਡੀ ਗਿੰਦੀ ਵਿੱਚ ਨੌਜਵਾਨ ਵੀ ਅੱਜ ਪਹੁੰਚੇ ਨੇ ਇਹਨਾਂ ਨੇ ਵਕਫਾ ਕੀ ਰਹੇ ਨੇ ਆਪਣੇ ਬਿਜ਼ਨਸ ਨੂੰ ਲੱਗਦਾ ਕਿ ਕਿਸ ਤਰ੍ਹਾਂ ਦੇ ਉਹਨਾਂ ਨੂੰ ਜਿਹੜੇ ਆਈਡੀਆ ਤੁਹਾਡੇ ਕੋਲ ਦੇਖੋ ਮੈਂ ਇੱਕ ਨੈਟਵਰਕਿੰਗ ਹੈ ਮੈਂ ਇੱਕ ਇਹਨਾਂ ਨੂੰ ਆਈਡੀਆ ਦਿੱਤਾ ਵੀ ਜੇ ਇੱਕ ਬੰਦਾ ਦੂਸਰੇ ਨੂੰ ਇੱਕ ਗਾਹਕ ਨਵਾਂ ਲਿਆ ਕੇ ਦਵੇ ਤਾਂ ਸਾਰਿਆਂ ਦਾ ਬਿਜ਼ਨਸ ਡਬਲ ਹੋ ਜਾਏਗਾ ਸੋ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਯੂਥ ਗਰੋ ਕਰੇ ਲੁਧਿਆਣਾ ਗਰੋ ਕਰੇ ਪੰਜਾਬ ਗਰੋ ਕਰੇ ਜਿਵੇਂ ਲੋਕ ਬਾਹਰ ਜਾ ਰਹੇ ਨੇ ਵੀ ਇਸ ਇਸ ਦਾ ਵੀ ਇਸ ਤੁਹਾਡੀ ਇੰਜੀ ਬਹੁਤ ਖਿਆਲ ਕਰਦੇ ਵੀ ਬਾਹਰ ਜਾ ਕੇ ਕੰਮ ਕਰਦੇ ਅਸੀਂ ਯੂਥ ਨੂੰ ਇਹ ਕਹਿੰਨੇ ਆ ਵੀ ਕਿਸੇ ਮਲਟੀਨੈਸ਼ਨਲ ਕੋਲ ਕੰਮ ਕਰਨ ਦੀ ਬਜਾਏ ਆਪਣੀ ਮਲਟੀਨੈਸ਼ਨਲ ਕ੍ਰੀਏਟ ਕਰੋ ਇਹ ਮੈਸੇਜ ਦਿੰਨੇ ਆ ਵੀ ਕਿਸੇ ਕੋਲ ਨੌਕਰੀ ਕਰਨ ਦੀ ਬਜਾਏ ਆਪਣਾ ਬਿਜ਼ਨਸ ਕਰੋ ਕਿੰਨਾ ਕਾ ਯੂਥ ਜਿਹੜਾ ਅੱਜ ਇੱਥੇ ਪਹੁੰਚਿਆ ਅੱਜ ਤੇ 100 ਦੇ ਕਰੀਬ ਸਟੂਡੈਂਟ ਸੀ ਸੋ ਯੂਥ ਸੀ ਮੀਨ ਉਹਦੇ ਚ ਡਿਫਰੈਂਟ ਫੀਲਡ ਤੋਂ ਆਏ ਕੋਈ ਸਟਾਰਟਅਪ ਹੈ ਕੋਈ ਆਈਟੀ ਇੰਡਸਟਰੀ ਤੋਂ ਹੈ ਕੋਈ ਮੈਨੂਫੈਕਚਰਿੰਗ ਤੋਂ ਹੈ ਕੋਈ ਗਾਰਮੈਂਟਸ ਤੋਂ ਹੈ ਕੋਈ ਫਰਨੀਚਰ ਤੋਂ ਹੈ ਸੋ ਇਹ ਮੈਨੂੰ ਬੜਾ ਅੱਛਾ ਲੱਗਿਆ ਇੱਥੇ ਆ ਕੇ ਕਿ ਡਿਫਰੈਂਟ ਫੀਲਡ ਦੇ ਸਾਰੇ ਯੂਥ ਇੱਥੇ ਆਏ ਆ ਔਰ ਇਹਦੇ ਨਾਲ ਮੈਂ ਸਮਝਦਾ ਵੀ ਇਹ ਸਾਰਿਆਂ ਦੀ ਗਰੋਥ ਹੋਏਗੀ ਔਰ ਮੈਂ ਕਾਮਨਾ ਕਰਦਾ ਵੀ ਸਭ ਕੋ ਤਰੱਕੀ ਬਖਸ਼ੇ ਮੈਂ ਨੰਬਰ ਸੇਵ ਕੀਤਾ ਮੈਂ ਕਿਹਾ ਮੈਨੂੰ ਵਟਸਐਪ ਕਰ ਲੈਣਾ ਸੋ ਕੋਈ ਜੇ ਮੈਂ ਕਿਸੇ ਦੇ ਵਿੱਚ ਕੋਈ ਵੈਲਿਊ ਐਡ ਕਰ ਸਕਦਾ ਤਾਂ ਆਈ ਵਿਲ ਬੀ ਗਲੈਡ ਬਾਕੀ ਪ੍ਰੋਗਰਾਮ ਕਿਤੇ ਜਿਸ ਦੇ ਵਿੱਚ ਜਿਹੜੇ ਅੱਗੇ ਬਿਜ਼ਨਸmen ਵੀ ਆਏ ਨੇ ਤੇ ਨੌਜਵਾਨਾਂ ਨੇ ਵੀ ਹਿੱਸਾ ਲਿਆ ਕੀ ਪ੍ਰੋਗਰਾਮ ਸੀ ਕਿੱਦਾਂ ਦੇਖੋ ਸਾਡੀ ਯੂਨਾਈਟਿਡ ਸਿੱਖ ਜਿਹੜੀ ਜਥੇਬੰਦੀ ਹੈ ਇਹ ਐਨ ਜੀਓ ਹੈ ਅ ਅੱਜ ਦੇ ਨਹੀਂ ਪਿਛਲੇ ਲਗਭਗ 5 6 7 ਤੋਂ ਲੁਧਿਆਣੇ ਦੇ ਵਿੱਚ ਵਰਕ ਕਰ ਰਹੀ ਹੈ ਪਿਛੇ ਹੜ੍ਹਾਂ ਦਾ ਪਿਛਲੇ ਸਾਲ ਬੜਾ ਪ੍ਰਕੋਪ ਸੀ ਉਹਦੇ ਹੜ੍ਹਾਂ ਦੇ ਦੌਰਾਨ ਯੂਨਾਈਟਿਡ ਸਿੱਖ ਨੇ ਐਨ ਜੀਓ ਦੇ ਨਾਤੇ ਆਪਣੇ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਾਹਤ ਪਹੁੰਚਾਈ ਰਾਸ਼ਨ ਬਚਾਇਆ ਖਾਦ ਪਹੁੰਚਾਈ इवन ਤਾਂ ਉਹਨਾਂ ਨੂੰ ਬੀਜ ਵੀ ਪ੍ਰੋਵਾਈਡ ਕੀਤੇ ਤਾਂ ਕਿ ਆਪਣੀ ਅਗਲੀ ਫਸਲ ਤਿਆਰ ਕਰ ਸਕਣ ਸਾਡਾ ਇੱਕ ਪ੍ਰੋਜੈਕਟ ਲੁਧਿਆਣੇ ਚੱਲ ਰਿਹਾ ਪਰ ਪੰਜਾਬ ਵਿੱਚ ਚੱਲਿਆ ਜਿਹੜਾ ਕੀਰਤੀ ਸਬਜੈਕਟ ਹੈ ਇਹ ਕੀਰਤੀ ਪ੍ਰੋਜੈਕਟ ਦੀ ਇੱਕ ਤਾਂ ਦੀ ਐਕਸੈਂਸ਼ਨ ਹੈ ਅ ਜਿਹੜਾ business ਦਾ ਸ਼ੁਰੂ ਕੀਤਾ ਕਿਰਤੀ ਪ੍ਰੋਜੈਕਟ ਦੇ ਵਿੱਚ ਅਸੀਂ ਲੋੜਵੰਦ ਵੀਰਾਂ ਨੂੰ ਥੋੜੇ ਜਿਹੇ ਪੈਸੇ ਦੇ ਕੇ ਹੈਲਪ ਕਰਦੇ ਹਾਂ ਉਦਾਹਰਨ ਦੇ ਤੌਰ ਤੇ ਅਸੀਂ ਈ ਰਿਕਸ਼ਾ ਉਹਨਾਂ ਨੂੰ ਲੈ ਕੇ ਦਿੰਦੇ ਹਾਂ ਈ ਰਿਕਸ਼ਾ ਜਿਹੜੀ ਮਾਉਂਟ ਹੁੰਦੀ ਹੈ ਮਾਰਜਨ ਬਣੀ ਜਿਹੜੀ ਬੈਂਕ ਲੈਂਦਾ ਉਹ ਅਸੀਂ ਪੇ ਕਰਦੇ ਹਾਂ ਬਾਕੀ ਕਿਸ਼ਤਾਂ ਆਪਣੇ ਲਗਾਉਂਦਾ ਆਪੇ ਦਿੰਦਾ ਕਮਾ ਕੇ ਇਸ ਤੋਂ ਇਲਾਵਾ ਅਸੀਂ ਬਹੁਤ ਸਾਰੇ ਲੋਕਾਂ ਨੂੰ ਦੁਕਾਨਾਂ ਖੁਲਾਕ ਦਿੱਤੀਆਂ ਕਿਸੇ ਨੂੰ ਕੋਈ ਮਸ਼ੀਨ ਲਗਾ ਕੇ ਦਿੱਤੀ ਕਿਸੇ ਨੂੰ ਸਲਾਈ ਸੈਂਟਰ ਫਰੋਗ ਦੇ ਦਿੰਦੇ ਨੇ ਤਾਂ ਇਹੋ ਜੇ ਸਾਡੇ ਇਹ ਪ੍ਰੋਗਰਾਮ ਆਲਰੇਡੀ ਚੱਲ ਹੀ ਰਿਹਾ ਸੀ ਜਿਹੜਾ ਲੈ 6 ਸੋਰ business ਹੈ ਇਹ ਸਾਡੀ ਇੱਕ ਹੋਰ ਐਕਸਟੈਂਸ਼ਨ ਹੈ ਅਸੀਂ ਚਾਹਨੇ ਆ ਵੀ ਜਿਹੜੇ ਲੋਕ ਨੇ ਉਹ ਆਪਣਾ ਕਾਰੋਬਾਰ ਹੋਰ ਵਿਦਾਨ ਇਕੱਠੇ ਹੋਣ ਇੱਕ ਪਲੇਟਫਾਰਮ ਤੇ ਆਣ ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਬਿਜ਼ਨਸ ਨੂੰ ਸ਼ੇਅਰ ਕਰਨ ਇੱਕ ਦੂਜੇ ਨਾਲ ਅੱਜ ਅਸੀਂ ਇੱਕ ਅਨਾਊਂਸਮੈਂਟ ਵੀ ਕਰਨ ਜਾ ਰਹੇ ਹਾਂ ਵੀ ਕਮ ਸੇ ਕਮ ਜਿੰਨੇ ਵੀ ਪਾਰਟਿਸਪੇਟ ਜਿੰਨਾ ਲੋਕ ਨੇ ਅੱਜ ਕੀਤਾ ਉਹ ਕਟੋ-ਕਟੇ ਹਰ ਇੱਕ ਬੰਦੇ ਤੋਂ ਜਿਹੜਾ ਇਸ ਗਰੁੱਪ ਦਾ ਮੈਂਬਰ ਹੈ 6000 ਮੰਥਲੀ ਪਰਚੇਸ ਕਰਨ ਤਾਂ ਜੇ 6000 ਅੱਜ 115 ਬੰਦੇ ਸੜ ਕੋ ਰਜਿਸਟਰ ਹੋਏ ਸੀ 6000 ਰੁਪਏ ਅਗਰ ਇੱਕ ਬੰਦਾ ਇਸ ਗਰੁੱਪ ਚੋਂ ਪਰਚੇਦ ਕਰਦਾ ਤਾਂ ਜੇ 115 ਬੰਦੇ ਅਗਰ ਪਰਚੇਦ ਕਰੁੰਦੇ ਦੇਖ ਲਓ ਜਰੂਰ ਕਿੱਥੇ ਜਾਂਦੀ ਹੈ ਉਹ ਸਾਰਾ ਪੈਸਾ ਮਾਰਕੀਟ 'ਚ ਆਣਾ ਹੈ ਮਾਰਕੀਟ ਦੇ ਵਿੱਚ ਹੀ ਪੈਸਾ ਆਏਗਾ ਫਿਰ ਗਰੋ ਹੋਏਗਾ ਉਸ ਤੋਂ ਬਾਅਦ ਦੁਬਾਰਾ ਹੈਨਾ ਤਾਂ ਸਾਡੀ ਕੋਸ਼ਿਸ਼ ਵੀ ਇਹੋ ਜੇ ਪਲੇਟਫਾਰਮ ਤੇ ਕੰਮ ਜੁੜ ਕੀਤਾ ਜਾਵੇ ਜਿਹੜਾ ਪੰਜਾਬ ਬਹੁਤ ਆਰਥਿਕ ਤੌਰ ਤੇ ਪਿਛੜ ਗਿਆ ਉਹਨੂੰ ਦੁਬਾਰਾ ਲੀਹਾਂ ਤੇ ਲਿਆਉਣ ਦੀ ਸਾਡੀ ਨਿਮਾਣੀ ਜੀ ਕੋਸ਼ਿਸ਼ ਹੈ ਸਾਡੇ ਕੋਲ ਅਸੀਂ ਕੋਈ ਸਰਕਾਰ ਨਹੀਂ ਹੈਗੇ ਸਾਡੇ ਕੋਲ ਬਹੁਤ ਜ਼ਿਆਦਾ ਕੋਈ ਸੋਰਸਸ ਨਹੀਂ ਹੈਗੇ ਅਸੀਂ ਇਹ ਸਮਾਗਮ ਗੁਦਵਾਰਾ ਸਾਹਿਬ 'ਚ ਇਸ ਕਰਕੇ ਕਰ ਰਹੇ ਆ ਕਿ ਕਿਉਂਕਿ ਕੋਈ ਪੈਸਾ ਨਹੀਂ ਲੈ ਰਹੇ ਇਹ ਬਿਲਕੁਲ ਫ੍ਰੀ ਹੈ ਫ੍ਰੀ ਆਫ ਕਾਸਟ ਹੈ ਗੁਰਦਾਰ ਸਾਹਿਬ ਵਾਲੇ ਲੰਗਰ ਦੇ ਰਹੇ ਨੇ ਹਾਂ ਹਾਂ ਮੈਂ ਤੁਹਾਨੂੰ ਆਦ ਕਰਨਾ ਗੁਰਦਾਰਾ ਸ੍ਰੀ ਗੁਰੂ ਸਿੰਘ ਸਾਹਿਬਾ ਨਗਰ ਦਾ ਜਿਨ੍ਹਾਂ ਨੇ ਸਾਨੂੰ ਹਾਲ ਮੁਹੱਈਆ ਕੀਤਾ ਔਰ ਲੰਗਰ ਵੀ ਦੇ ਰਹੇ ਨੇ ਉਸ ਤੋਂ ਬਾਅਦ ਔਰ ਪਾਣੀ ਵੀ ਦੀਣਾ ਸੇਵਾ ਕੀਤੀ ਹੈ ਸਾਡਾ ਮਨੋਰਥ ਕਿਸੇ ਕੋਲੋਂ ਪੈਸੇ ਲੈਣਾ ਨਹੀਂ ਹੈ ਬਲਕਿ ਉਹਦਾ ਬੈਨੀਫਿਟ ਦੇਣਾ ਹੈ ਬਗੈਰ ਪੈਸੇ ਤੋਂ ਤਾਂ ਉਹ ਜਿਤਨਾ ਤੁਸੀਂ ਚੇਨ ਬਣਾ ਰਹੇ ਹੋ ਇੱਕ ਦੂਸਰੇ ਦੀ ਜਦੋਂ ਬਹਿ ਰੱਖਣਗੇ ਤਾਂ ਚੇਨ ਦੇ ਵਿੱਚ ਜੁੜ ਕੇ ਲੋਕ ਜਿਹੜਾ ਵਾ ਜਿੱਥੇ bizness grow ਹੋਊਗਾ ਉੱਥੇ ਇਨਸਾਨੀਤ ਵੀ ਹੋਊਗਾ ਹਾਂ ਬਿਲਕੁਲ ਅਸੀਂ ਇਹ ਇਹ ਅੱਜ ਮੈਸੇਜ ਦੇਵਾਂਗੇ ਜਦੋਂ ਪ੍ਰੋਗਰਾਮ ਖਤਮ ਹੋਣ ਦੇ ਨੇੜੇ ਆਏਗਾ ਕਿ ਕਮ ਸੇ ਜਿਹੜੀ ਸਾਡੀ ਇੱਕ ਪਰੰਪਰਾ ਹੈਗੀ ਦਸਵੰਦ ਕੱਢਣ ਦੀ ਕਿਸੇ bizness grow ਕਰੋ ਆਪਣੀ ਪਰੰਪਰਾ ਨੂੰ ਜਵਰਾਜ ਜੀ ਜੀਵਤ ਕਰੋ ਤੇ ਦਸਵੰਦ ਜ਼ਰੂਰ ਕੱਢੋ ਤਾਂ ਕਿ ਕਿਸੇ ਹੋਰ ਲੋੜਵਾਂ ਦੇ ਕੰਮ ਆ ਸਕੇ ਉਹ ਦਸੰਦ ਜਿਹੜੀ ਮਾਉਂਟ ਹੋਏਗੀ ਕਿਸੇ ਹੋਰ ਦੇ ਕੰਮ ਆ ਸਕੇ ਤਾਂ ਕਿ ਉਹ ਵੀ ਗਰੋ ਕਰੇ ਤੇ ਅਸੀਂ ਭਾਈਚਾਰੇ ਨੂੰ ਸਾਰਿਆਂ ਨੂੰ ਇੱਕ ਸੱਦਾ ਦਿੰਦੇ ਆ ਇਸ ਪਲੇਟਫਾਰਮ ਨਾਲ ਜੁੜੋ ਤੇ ਆਪਾਂ ਆਓ ਸਾਰੇ ਰਲ ਮਿਲ ਕੇ ਇਸ ਲੁਧਿਆਣੇ ਦੀ ਪੰਜਾਬ ਦੀ ਦੇ ਤਰੱਕੀ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਦੇ ਆ ਉਹ ਪਾਈਏ ਪ੍ਰੋਗਰਾਮ ਦੇ ਵਿੱਚ ਕੰਟੀ ਦੀ ਯੂਨਾਈਟਿਡ ਸਿਕਸ ਇਹ ਯੂਨਾਈਟਿਡ ਸਿਕਸ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਜਿਹੜੇ بزਨੈਸ ਇਸ ਸਿਕਨ بزਨਸ